ਤੁਹਾਡੀ ਇੱਕ ਭਾਈਵਾਲ ਪਾਰਟੀ ਹੈ BJP, ਜਿਹਨਾਂ ਤੁਹਾਡਾ ਗਠਬੰਧਨ ਰਿਹਾ, ਜੇ ਉਹ ਕਿਸੇ ਹਿਸਾਬ ਨਾਲ ਅਕਾਲੀ ਦਲ ਨੂੰ ਤੁਸੀਂ ਕਹਿੰਦੇ ਹੋ ਕਿ ਸੱਟ ਮਾਰਨ ਤੇ ਲੱਗੀ ਹੈ, ਕੀ ਭਵਿੱਖ 'ਚ ਸਮਝੌਤਾ ਕਰੋਗੇ ਉਹਨਾਂ ਨਾਲ?
ਹੂੰ ਯਾਰ ਦੱਸਾਂ ਕੀ ਹੈ, ਮੇਰੇ ਵਾਸਤੇ ਪੰਜਾਬ ਦਾ ਇੰਟਰਸਟ ਇੱਕ ਨੰਬਰ ਤੇ ਹੈ।
ਜੀ ਠੀਕ ਹੈ,
ਇੱਕ ਗੱਲ ਮੇਰੀ ਬੜੀ ਕਲੀਅਰ ਹੈ, ਕਾਂਗਰਸ ਨਾਲ ਤਾਂ ਅਸੀਂ ਕਰ ਹੀ ਨਹੀਂ ਸਕਦੇ, ਜਿਹੜੀ ਪਾਰਟੀ ਨੇ ਆਪਣੇ ਗੁਰੂ ਘਰਾਂ ਤੇ ਹਮਲਾ ਕੀਤਾ।
ਝਾੜੂ ਵਾਲਾ ਨਾ।
ਝਾੜੂ ਵਾਲਿਆਂ ਦਾ ਕੋਈ ਝਾੜੂ ਤਾਂ ਰਹਿਣਾ ਨਹੀਂ, ਝਾੜੂ ਵਾਲੇ ਨੂੰ ਤਾਂ ਮਤਲਬ ਭਜਾਉਣਗੇ ਲੋਕੀ।
ਹੂੰ
ਹਲੇ ਤਾਂ ਸਰਕਾਰ ਜੀ, ਹਲੇ ਇਹਨਾਂ ਕੋਲ ਪੁਲਿਸ ਹੈ, ਡਰਦੇ ਹੈ ਲੋਕ। ਤੁਸੀਂ ਦੋ ਕੁ ਮਹੀਨੇ ਦੇਖ ਲਿਓ ਇਲੈਕਸ਼ਨ ਤੋਂ, ਜੇ ਕੈਂਪੇਨ ਕਰਨ ਵੀ ਵੜ ਗਏ ਪਿੰਡਾਂ 'ਚ, ਇਹਨੇ ਕੈਂਪੇਨ ਕਰਨ ਵੀ ਨਹੀਂ ਵੜਨਾ। ਤੇ ਜਿਹੜੀ ਮੇਰੀ ਗੱਲ ਹੈ ਕਿ ਮੇਰੇ ਵਾਸਤੇ ਪੰਜਾਬ ਦੇ ਇੰਟਰਸਟ, ਜਿਹੜੇ ਪੰਜਾਬ ਦੇ ਇੰਟਰਸਟ ਨੂੰ ਸੋਲਵ ਕਰੂਗਾ,
ਫਿਰ ਤਾਂ ਫਿਰ ਤਾਂ BJP ਵੱਜਦੀ ਹੈ ਜੀ।
ਐਨ ਨਹੀਂ ਉਹਨਾਂ ਨੂੰ ਕਰਨਾ ਪੈਣਾ ਜੇ ਕਰਨਾ।
ਹੂੰ
ਐ ਨਹੀਂ ਹੈ ਕਿ ਅਸੀਂ ਉਹਨਾਂ ਦੇ ਕਿ ਵਿਦਆਊਟ ਸੋਲਵਿੰਗ ਦਾ ਇੰਟਰਸਟ।
ਹੂੰ
ਸਾਡੇ ਕਈ ਇਸ਼ੂਜ਼ ਹੈ ਜਿਹਦੇ ਵਾਸਤੇ ਅਸੀਂ ਲੜਾਈ ਲੜਦੇ ਰਹਿੰਦੇ ਹਾਂ।
ਪਰ BJP ਦੀ ਸਰਕਾਰ ਦੇ ਵਿੱਚ ਪੰਜਾਬ ਕੋਲੋਂ ਬੀਬੀਐਮਬੀ ਤੇ ਵੀ ਜਿਹੜਾ ਸੀਆਈਐਸਐਫ ਲਗਾ ਦਿੱਤੀ ਉਹਨਾਂ ਨੇ, ਪੰਜਾਹ ਕਿਲੋਮੀਟਰ ਬੀਐਸਐਫ ਨੂੰ ਅਧਿਕਾਰ ਦੇ ਦਿੱਤੇ ਹੈ, ਯੂਨੀਵਰਸਿਟੀ ਤੇ ਹਮਲਾ ਕੀਤਾ, ਬੇਸ਼ੱਕ ਇੱਕ ਵਾਰ ਰੁਕ ਗਿਆ ਪਰ ਤਾਕ ਦੇ ਵਿੱਚ ਹੈ। ਕੀ ਲੱਗਦਾ ਕਿ BJP ਪੰਜਾਬ ਦੇ ਹਿੱਤਾਂ ਨੂੰ ਲੈ ਕੇ ਕੋਈ ਹੈ?
ਦੇਖੋ, ਆ ਜਿਹੜੀ ਹੁੰਦੀ ਨਾ ਸੂਬੇ ਦੀ ਸਰਕਾਰ ਆ, ਉਹਦਾ ਕੰਮ ਹੁੰਦਾ ਲੜਾਈ ਲੜਨਾ।
ਜੀ
ਜਦੋਂ ਚੰਡੀਗੜ੍ਹ ਦੇ ਸਾਰੇ ਅਹੁਦੇ ਪੰਜਾਬ ਦਾ ਹਿੱਸਾ ਕੱਢ ਵਾਪਸ ਲੈ ਗਏ, ਤੇ ਆ ਭਗਵੰਤ ਮਾਨ ਨੂੰ ਬੋਲਣਾ ਚਾਹੀਦਾ ਸੀ, ਬੀਬੀਐਮਏ ਤੇ ਬੋਲਣਾ ਚਾਹੀਦਾ ਸੀ, ਲੜਾਈ ਲੜਨੀ ਚਾਹੀਦੀ ਸੀ, ਕੋਰਟ ਜਾਣਾ ਚਾਹੀਦਾ ਸੀ, ਧਰਨੇ ਦੇਣੇ ਸੀ, ਸਰਕਾਰ ਦੇ ਕੰਮ ਹੈ। ਆਹ ਤਾਂ ਜਮਾਂ ਹੀ ਥੱਲੇ ਲੱਗਿਆ ਪਿਆ, ਕਿਉਂਕਿ ਉਹਨਾਂ ਨੇ ਕਿਹਾ ਕਿ ਜਿਹੜਾ ਕੇਸ ਕੇਜਰੀਵਾਲ ਤੇ ਹੈ, ਉਹੀ ਕੇਸ ਉਹਨਾਂ ਕੋਲ ਇਨਫੋਰਮੇਸ਼ਨ ਇਹਦੇ ਕੋਲੇ ਹੈ। ਕਹਿੰਦਾ ਜੇ ਤੂੰ ਬੋਲਿਆ, ਜੇ ਕੋਈ ਕੀਤਾ, ਤੂੰ ਵੀ ਕੇਜਰੀਵਾਲ ਵਾਂਗੂ ਅੰਦਰ ਜਾਏਂਗਾ। ਤਾਂ ਤਾਂ ਕਠਪੁਤਲੀ ਵਾਂਗੂ ਚਲਾਉਂਦੇ ਇਹਨੂੰ। ਗੱਟਸ ਹੋਣੀ ਚਾਹੀਦੀ ਨਾ। ਅਕਾਲੀ ਦਲ ਦੇਖ ਲਓ, ਹਲੇ ਵੀ ਆਵਾਜ਼ ਉਠਾਉਂਦਾ। ਜੇ ਅਕਾਲੀ ਦਲ ਦੀ ਸਰਕਾਰ ਹੁੰਦੀ ਪੰਜਾਬ 'ਚ, ਨਾ ਬੀਬੀਐਮਬੀ ਤੇ ਕਬਜ਼ਾ ਹੋ ਸਕਦਾ ਸੀ, ਨਾ ਇਹ ਆਪਣੇ ਪੰਜਾਬ ਦੇ ਕੋਈ ਕਿਸੇ ਇਸ਼ੂ ਤੇ ਉਹ ਕੋਈ ਕਰ ਸਕਦੇ ਸੀ।
ਜੀ। ਅੱਛਾ, ਇੱਕ ਜਿਹੜੀ ਤੁਹਾਡੀ ਪ੍ਰਧਾਨਗੀ ਨੂੰ ਲੈ ਕੇ ਭਗਵੰਤ ਸਿੰਘ ਮਾਨ ਕਹਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਨੇ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦਿੱਤਾ, ਸੁਖਬੀਰ ਸਿੰਘ ਬਾਦਲ ਦਾ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਮਨਜ਼ੂਰ ਕਰ ਲਿਆ, ਸਾਰਿਆਂ ਤੋਂ ਵੋਟਾਂ ਪਵਾ ਕੇ ਸੁਖਬੀਰ ਸਿੰਘ ਬਾਦਲ ਨੂੰ ਹੀ ਮੁੜ ਕੇ ਪ੍ਰਧਾਨ ਬਣਾਤਾ ਤੇ ਸੁਖਬੀਰ ਸਿੰਘ ਬਾਦਲ ਕਹਿੰਦਾ ਹਾਂ ਅੱਜ ਤੋਂ ਮੈਂ ਪ੍ਰਧਾਨ ਹਾਂ। ਤੁਹਾਡੀ ਪ੍ਰਧਾਨਗੀ ਕਹਿੰਦੇ ਖੁਦ ਹੀ ਸੁਖਬੀਰ ਸਿੰਘ ਬਾਦਲ ਆਪਦੇ ਆਪ ਨੂੰ ਚੁਣ ਲੈਂਦਾ।
ਇਹਨੂੰ ਕੋਈ ਬੱਚਾ ਲੱਗਦੀ ਹੈ? ਅਸੀਂ ਜੋ ਮਰਜ਼ੀ ਕਰੀਏ, ਸਾਡੀ ਪਾਰਟੀ ਹੈ, ਸਾਡੀ ਪਾਰਟੀ ਦੇ ਤਰੀਕੇ ਹੈ, ਸਾਡੀ ਪਾਰਟੀ ਨੇ ਫੈਸਲਾ ਕਰਨਾ ਹੈ। ਤੈਨੂੰ ਕੀ ਟੈਨਸ਼ਨ ਹੈ? ਤੂੰ ਆਪਣੀ ਚੀਫ ਮਿਨਿਸਟਰੀ ਬਚਾ ਲਾ, ਸਾਲ ਕੁ ਰਹਿ ਗਿਆ। ਉਹਦੇ ਬਾਅਦ ਭਗਵੰਤ ਮਾਨ ਦਾ ਜੋ ਹਾਲ ਹੋਣਾ ਤੇ ਕੇਜਰੀਵਾਲ ਦਾ ਪੰਜਾਬ ਦੇ ਲੋਕਾਂ ਨੇ ਕਰਨਾ ਹੈ। ਹਲੇ ਉਹ ਹਲੇ ਸੁਪਨੇ 'ਚ ਹੀ ਹੈ, ਅੱਖਾਂ ਖੁੱਲਣਗੀਆਂ ਤੇ ਪਤਾ ਲੱਗੂ।
ਕੀ ਮਤਲਬ ਲੋਕ ਇਹ ਗੱਲ ਨੂੰ ਕਹਿੰਦੇ ਆ ਕਿ ਪੰਜਾਬ ਕੋਲ ਆਪਣੀ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਹਰ ਬੰਦੇ ਦੀ ਇਹ ਗੱਲ ਹੈ। ਪਰ ਖੇਤਰੀ ਪਾਰਟੀ ਕੀ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਹੈ, ਪੰਜਾਬ ਦੀਆਂ ਜਿਹੜੀਆਂ ਮਤਲਬ ਪੰਜਾਬ ਕੋਲ ਰੁਜ਼ਗਾਰ ਨਹੀਂ ਹੈ, ਪੰਜਾਬ ਦੇ ਪਾਣੀ ਖੋਏ ਜਾ ਰਹੇ ਆ, ਪੰਜਾਬ ਤੇ ਹਰ ਰੋਜ਼ ਡਾਕਾ ਵੱਜਦਾ, ਉਹਨੂੰ ਲੈ ਕੇ ਸੁਹਿਰਦ ਹੈ?
ਜੋ ਕੁਝ ਪੰਜਾਬ 'ਚ ਬਣਿਆ ਨਾ, ਐਸੀ ਖੇਤਰੀ ਪਾਰਟੀ ਨੇ ਬਣਾਇਆ। ਤੁਸੀਂ ਮਤਲਬ ਫਰੀਦਕੋਟ ਤੋਂ ਆਏ ਹੋ, ਕਿੰਨੀ ਛੇਤੀ ਆਏ ਹੋ ਅੰਮ੍ਰਿਤਸਰ?
ਜੀ,
ਜਿਹੜੀ ਸੜਕ ਤੇ ਆਏ ਹੋ ਨਾ, ਉਹ ਖੇਤਰੀ ਪਾਰਟੀ ਨੇ ਬਣਾਈ ਹੈ। ਜਿਹੜੀ ਆ ਟੀਵੀ ਲਾ ਕੇ ਤੁਸੀਂ ਆਹ ਲਾਈਟਾਂ ਤੇ ਤੁਸੀਂ ਮੇਰੀ ਇੰਟਰਵਿਊ ਲੈ ਰਹੇ ਨਾ, ਆਹ ਲਾਈਟ ਪੰਜਾਬ ਵਿੱਚ ਖੇਤਰੀ ਪਾਰਟੀ ਨੇ ਦਿੱਤੀ ਹੈ।
ਜੀ,
ਜੋ ਕੁਝ ਵੀ ਡਿਵੈਲਪਮੈਂਟ ਦੇਖਦੇ ਹੋ ਪੰਜਾਬ 'ਚ, ਪੁਲ ਦੇਖ ਰਹੇ ਹੋ, ਕੱਸੀਆਂ ਦੇਖਦੇ ਹੋ, ਨਹਿਰਾਂ ਦੇਖਦੇ ਹੋ, ਟਿਊਬਵੈੱਲ ਚੱਲਦੇ ਦੇਖਦੇ ਹੋ, ਆਹ ਖੇਤਰੀ ਪਾਰਟੀ ਨੇ ਦਿੱਤੀ ਹੈ। ਇੱਕ ਵੀ ਐਗਜ਼ਾਮਪਲ ਕਿਸੇ ਹੋਰ ਨੈਸ਼ਨਲ ਪਾਰਟੀ ਦਾ ਨਹੀਂ। ਜੇ ਸਾਨੂੰ ਵੀ ਪੱਚੀ ਸਾਲ ਕਾਂਗਰਸ ਨੂੰ ਮੌਕਾ ਦਿੱਤਾ, ਕੁਛ ਨਹੀਂ ਕੀਤਾ। ਜੇ ਉਹ ਪੱਚੀ ਸਾਲ ਸਾਡੇ ਕੋਲ ਹੋਰ ਹੁੰਦੇ, ਅੱਜ ਪੰਜਾਬ ਕਿਤੇ ਨਾ ਕਿਤੇ ਹੋਣਾ ਸੀ।
ਤੁਹਾਡੇ ਇਸ ਬਿਆਨ ਨੂੰ ਲੈ ਕੇ ਵੀ ਸੀਐਮ ਆਂਦੇ ਆ ਵੀ ਸਾਰੇ ਰਾਹ ਤਾਂ ਦਿਖਾ ਦਿੱਤੇ ਆ, ਉਹ ਵੀ ਦਿਖਾ ਦਿਓ ਵੀ ਉਦੋਂ ਬਹਿਬਲ ਤੇ ਬਰਗਾੜੀ ਵੇਦੀ ਲੰਘਦੇ ਆ, ਉਹ ਵੀ ਬਾਦਲ ਸਾਹਿਬ ਦੀ ਦੇਣ ਹੈ।
ਬਹਿਬਲ ਦੇ ਬਰਗਾੜੀ 'ਚ ਕੀ ਹੋਇਆ?
ਗੋਲੀ ਚਲਾਈ, ਬੇਅਦਬੀ ਜਿਹੜੀ ਉਹ ਵੀ ਹੋ ਗਈ।
ਤੁਹਾਨੂੰ ਪਤਾ ਹੈ ਬਰਗਾੜੀ ਦੀ ਸਰਪੰਚੀ ਤੇ ਸਾਰੇ ਅਕਾਲੀ ਦਲ ਦੇ ਕੋਲੇ। ਗੋਲੀ ਕਿਹਨੇ ਚਲਾਈ ਹੈ ਕਿੱਥੇ? ਜਿਹੜੇ ਇਹਨਾਂ ਨੇ ਗੋਲੀਆਂ ਚਲਾਈਆਂ ਆਪਣੇ ਹੁਣੀ ਆਪਣੇ ਜਿਹੜਾ ਹੈਗਾ ਸੁਲਤਾਨਪੁਰ ਲੋਧੀ, ਕਿੰਨੀਆਂ ਬੇਅਦਬੀਆਂ ਕੀਤੀਆਂ, ਉਹਦੇ ਬਾਰੇ ਕਿਉਂ ਨਹੀਂ ਜ਼ਿਕਰ ਕਰਦਾ? ਗੋਲੀ ਕੋਈ ਚੀਫ ਮਿਨਿਸਟਰ ਦੇ ਆਰਡਰ ਤੇ ਨਹੀਂ ਹੁੰਦੀ ਜਾਂ ਡਿਪਟੀ ਹੋਮ ਮਿਨਿਸਟਰ, ਉਹ ਤਾਂ ਉਸ ਟਾਈਮ ਤੇ ਸਿਚੁਏਸ਼ਨ ਤੇ ਹੁੰਦੀ ਹੈ।
ਹੂੰ
ਉਸ ਟਾਈਮ ਤੇ ਐਸਡੀਐਮ ਨੇ ਆਪ ਕਿਹਾ ਕਿ ਮੈਂ ਹਾਲਾਤ ਦੇਖੇ ਵਿਗੜੇ ਤੇ ਮੈਂ ਉਸ ਕਰਕੇ ਆਰਡਰ ਦਿੱਤੇ ਹੈ। ਆਪ ਤੁਸੀਂ ਚੀਫ ਮਿਨਿਸਟਰ ਕੋਲ ਟੈਲੀਫੋਨ ਕਰਕੇ ਨਹੀਂ ਪੁੱਛਦੇ। ਇਹਦਾ ਮਤਲਬ ਜੇ ਮੈਂ ਕਰਾਏ ਹੈ, ਇਹਦਾ ਮਤਲਬ ਹੁਣ ਤੂੰ ਕਰਾਏ ਸਾਰੇ ਕੁਝ।
ਆਮ ਆਦਮੀ ਪਾਰਟੀ ਕਹਿੰਦੀ ਸੱਤਰ ਸਾਲ ਜਿਹੜੀਆਂ ਪਾਰਟੀਆਂ ਦਾ ਰਾਜ ਰਿਹਾ, ਉਹਨਾਂ ਨੇ ਪੰਜਾਬ 'ਚ ਕੱਖ ਨਹੀਂ ਕੀਤਾ। ਅਸੀਂ ਸਕੂਲ ਡਿਵੈਲਪ ਕਰ ਰਹੇ ਹਾਂ, ਅਸੀਂ ਮੁਹੱਲਾ ਕਲੀਨਿਕ ਲੈ ਕੇ ਆਏ ਹਾਂ, ਸਿਹਤ ਦਾ, ਸਿੱਖਿਆ ਦਾ, ਜਿਹੜੀਆਂ ਸੜਕਾਂ ਦਾ, ਸਾਰੇ ਢਾਂਚੇ ਅਸੀਂ ਸੁਧਾਰ ਰਹੇ ਹਾਂ। ਕਹਿੰਦੇ ਪਿਛਲੇ ਸੱਤ ਨੇ ਤਾਂ ਕੁਝ ਕੀਤਾ ਹੀ ਨਹੀਂ।
ਤੁਸੀਂ ਮੀਡੀਆ ਦੇ ਹੋ, ਤੁਸੀਂ ਪੂਰੇ ਪੰਜਾਬ ਘੁੰਮੇ ਹੋ ਤੁਸੀਂ ਦੱਸ ਦਿਓ ਇੱਕ ਨਿਸ਼ਾਨੀ ਝਾੜੂ ਵਾਲਿਆਂ ਦੀ।
ਜੀ,
ਤੁਹਾਡੇ ਤੇ ਨਹੀਂ, ਤੁਹਾਡੇ ਤੇ ਪਰਚਾ ਦੇਣ ਤੋਂ ਬਗੈਰ ਹੋਰ ਦੱਸੋ ਕੋਈ ਕੀ ਨਿਸ਼ਾਨੀ ਉਹਨਾਂ ਦੀ?
ਥਾਂ ਥਾਂ ਨਹੀਂ ਪੱਥਰ ਪਏ ਉਹਨਾਂ ਦੇ ਤਾਂ।
ਮੀਡੀਆ ਦੇ ਸਾਰੇ ਜਿੰਨੇ ਚੈਨਲ ਆ, ਸਾਰਿਆਂ ਨੂੰ ਬੰਦ ਕਰਨ ਤੋਂ ਬਗੈਰ ਮੈਨੂੰ ਇੱਕ ਨਿਸ਼ਾਨੀ ਦੱਸ ਦਿਓ, ਇੱਕ ਸਕੂਲ ਦਾ ਨਾਮ ਦੱਸ ਦਿਓ ਕਿਹੜੇ ਆਹ ਸਕੂਲ ਆ ਜਿਹੜਾ ਬਣਾਇਆ ਇਹਨਾਂ ਨੇ।
ਇਹ ਬਣਿਆ ਉਹਨਾਂ ਤਾਂ ਕਿਹਾ ਇਹਨਾਂ ਨੇ ਐਮੀਨੈਂਸ, ਸਕੂਲ ਆਫ ਐਮੀਨੈਂਸ ਬਣਾਤਾ ਕਹਿੰਦੇ ਅਸੀਂ।
ਕਿਹੜਾ? ਜਿਹੜੇ ਸਾਡਾ ਸਕੂਲ ਸੀ, ਜਿਹੜੇ ਅਸੀਂ ਮੈਰੀਟੋਰੀਅਸ ਸਕੂਲ ਬਣਾਇਆ ਸੀ, ਉਹਦਾ ਬੋਰਡ ਚੇਂਜ ਕਰਤਾ।
ਹੂੰ
ਜਿਹੜੇ ਸੇਵਾ ਕੇਂਦਰ ਖੋਲ੍ਹੇ ਸੀ, ਉਹਦਾ ਬੋਰਡ ਚੇਂਜ ਕਰਤਾ। ਜਿਹੜੇ ਪਿੰਡ ਦੇ ਡਾਕਟਰ ਨੂੰ ਉੱਥੇ ਬਿਠਾਤਾ। ਕੀ ਬਣਾਇਆ ਉਹਨਾਂ ਨੇ?
ਕੁਛ ਨਹੀਂ ਬਣਿਆ ਤੁਸੀਂ ਕਹਿੰਦੇ ਹੋ?
ਮੈਂ ਤੈਨੂੰ ਕਹਿੰਦਾ ਤੁਸੀਂ ਦੱਸ ਦਿਓ, ਮੈਂ ਮੇਰੇ ਤੋਂ ਸਿਆਸੀ ਬੰਦਾ ਹਾਂ, ਤੁਸੀਂ ਤਾਂ ਮੀਡੀਆ ਵਾਲੇ ਹੋ, ਤੁਸੀਂ ਚੌਵੀ ਘੰਟੇ ਤੁਰੇ ਫਿਰਦੇ ਹੋ।
ਹੂੰ। ਉਹਨਾਂ ਦਾ ਨੀਂਹ ਪੱਥਰ ਤਾਂ ਹਰ ਜਗ੍ਹਾ ਪਏ ਆ ਉਹਨਾਂ ਦੇ, ਜਿੱਥੇ ਵੀ ਜਾਂਦੇ ਆ ਉੱਥੇ ਹਰ ਜਗ੍ਹਾ ਨੀਂਹ ਪੱਥਰ ਆ ਸਰਕਾਰ ਦੇ।
ਉਹ ਤਾਂ ਉਹ ਤਾਂ ਟਰਾਂਸਫਾਰਮਰ ਤੇ ਵੀ ਰੱਖੇ ਇਹਨਾਂ ਨੇ ਨੀਂਹ ਪੱਥਰ। ਸਾਡੇ ਤਾਂ ਉਹ ਸਰਪੰਚ ਹੀ ਟਰਾਂਸਫਾਰਮਰ ਲਵਾ ਲੈਂਦੇ ਸੀ, ਇੱਥੇ ਐਮਐਲਏ ਆਉਂਦਾ, ਮਿਨਿਸਟਰ ਆਉਂਦਾ, ਟਰਾਂਸਫਾਰਮਰ ਤੇ ਨੀਂਹ ਪੱਥਰ ਰੱਖਣ ਵਾਸਤੇ। ਆਹ ਤਾਂ ਹੁਣ ਜਿਹੜੇ ਬਾਥਰੂਮ ਬਣਾ ਰਹੇ ਆ ਉਹਨਾਂ ਤੇ ਨੀਂਹ ਪੱਥਰ ਰੱਖ ਰਹੇ ਆ। ਦੇਖੋ ਲੈਵਲ ਕੀ ਇਹਨਾਂ ਦਾ।
ਇੱਕ ਆਖਰੀ ਸਵਾਲ ਆ, ਤੁਹਾਡੇ ਕੋਲੇ ਵੀ ਸਮਾਂ, ਤੁਸੀਂ ਵੀ ਜਾਣਾ ਹੈ। ਦੋ ਦਸੰਬਰ ਨੂੰ ਲੈ ਕੇ ਹੈ, ਦੋ ਦਸੰਬਰ ਦੇ ਹੁਕਮਨਾਮਿਆਂ ਨੂੰ ਲੈ ਕੇ ਇੱਕ ਵੱਖਰੀ ਪਾਰਟੀ ਬਣ ਗਈ ਹੈ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਹੁਕਮਨਾਮਿਆਂ ਦਾ ਭਗੌੜਾ ਹੈ। ਤੁਸੀਂ ਭਗੌੜੇ ਹੋ ਹੁਕਮਨਾਮਿਆਂ ਦੇ?
ਯਾਰ ਮੈਂ ਇਹਦੇ ਵਿੱਚ ਬਾਰ-ਬਾਰ ਜਵਾਬ ਦੇਣ ਦਾ ਕੋਈ ਫਾਇਦਾ ਨਹੀਂ।
ਹੂੰ
ਮੈਂ ਹੀ ਪੇਸ਼ ਹੋਇਆ ਸੀ, ਮੈਨੂੰ ਜੋ ਆਦੇਸ਼ ਕੀਤੇ ਸੀ ਮੈਂ ਸਾਰੇ ਮੰਨੇ ਆ, ਸਾਰੇ ਮੰਨੇ ਆ।
ਹੂੰ ਹੂੰ
ਇੱਕ ਦੱਸ ਦਿਓ ਸਿਰ ਝੁਕਾ ਕੇ ਸਾਰੇ ਸਾਹਮਣੇ ਜੋ ਮੈਨੂੰ ਕਿਹਾ ਕਿ ਅਸੀਂ ਮੈਂ ਸਾਰਾ ਕੀਤਾ। ਉਹਦੇ ਬਾਅਦ ਸਿੰਘ ਸਾਹਿਬ ਨੇ ਮੈਨੂੰ ਸਰਟੀਫਿਕੇਟ ਦਿੱਤਾ ਕਿ ਤੁਸੀਂ ਸਾਰਾ ਕੁਝ ਜਿਵੇਂ ਅਸੀਂ ਕਿਹਾ ਸੀ ਕੀਤਾ। ਹੁਣ ਮੈਂ ਕਿਹਨੂੰ ਸਰਟੀਫਿਕੇਟ ਦੇਣਾ?
ਹੂੰ।